ਇਹਨਾਂ ਦਾ ਬ੍ਰਦਰ ਹਾਂ ਛੱਡਣ ਵਾਸਤੇ ਮਤਲਬ ਸਾਡੇ ਕੋਲ ਆਏ।
ਜੀ।
ਉਹ ਕਹਿੰਦੇ ਵੀ ਇਹ mentally ਅਪਸੈਟ ਹੈਗੀ ਹੈ ਤੇ ਇਹਦਾ ਕੋਈ ਨਹੀਂ ਹੈਗਾ, ਇਹਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ, ਇਹਦੇ ਬੇਟੇ ਦੀ ਡੈਥ ਹੋ ਚੁੱਕੀ ਹੈ।
ਹੂੰ।
ਇੱਕ ਦਿਨ ਇਹ ਮੇਰੇ ਕੋਲ ਇੱਕ ਕਾਗਜ਼ ਲੈ ਕੇ ਆਈ ਕਿ ਆਹ ਮੇਰਾ ਹਿਸਾਬ ਕਿਤਾਬ ਹੈ, ਮੈਂ ਭਰਾਵਾਂ ਤੋਂ ਇੰਨੇ ਪੈਸੇ ਲੈਣੇ ਨੇ, ਇੰਨਾ ਸੋਨਾ ਲੈਣਾ, ਮੇਰਾ ਇੱਕ ਪੁੱਤਰ ਹੈ ਜੋ ਕਿ ਅੰਬਾਲੇ ਵਿੱਚ ਹੈ, ਉਹਨੂੰ ਆਸ਼ਰਮ ਵਿੱਚ ਮੈਨੂੰ ਮਿਲਾਓ ਜਾਂ ਮੈਨੂੰ ਉੱਥੇ ਛੱਡ ਆਓ ਜਾਂ ਉਸ ਨੂੰ ਇੱਥੇ ਲੈ ਕੇ ਆਓ।
ਹੂੰ। ਜੀ। ਹੂੰ।
ਅਸੀਂ ਆਪਣੀ ਟੀਮ ਅੰਬਾਲਾ ਭੇਜੀ ਤੇ ਜਾ ਕੇ ਦੇਖਿਆ ਇਹਨਾਂ ਦਾ ਬੇਟਾ ਅਭਿਨਵ ਗੁਪਤਾ ਜੋ ਕਿ ਦੋ ਸਾਲਾਂ ਤੋਂ ਇੱਕ ਹੀ ਕਮਰੇ ਦੇ ਵਿੱਚ ਬੰਦ ਸੀ।
ਹੂੰ। ਜੀ।
ਉੱਥੇ ਹੀ ਉਹਨੂੰ ਹਾਂ ਇਹਦੇ ਕੋਈ ਰਿਸ਼ਤੇਦਾਰ ਚਾਚਾ ਸ਼ਾਇਦ ਸੀ, ਉਹ ਇਹਨਾਂ ਨੂੰ ਰੋਜ਼ ਰੋਟੀ ਅੰਦਰ ਸੁੱਟ ਕੇ ਚਲਾ ਜਾਂਦਾ ਸੀਗਾ।
ਅੱਛਾ।
ਨਹੀਂ, ਸਾਡੀ ਟੀਮ ਨੇ ਇਹਨੂੰ ਕਮਰੇ ਦੇ ਵਿੱਚ ਬਾਹਰੋਂ ਜਿੱਦਾਂ ਵਿੰਡੋ ਦੇ ਵਿੱਚੋਂ ਦੇਖਿਆ, ਇਹਦੀ ਬਹੁਤ ਲੰਬੀ ਲੰਬੀ ਦਾੜ੍ਹੀ, ਮਤਲਬ ਇੱਕ ਜੰਗਲੀ ਜਾਨਵਰ ਦੀ ਤਰ੍ਹਾਂ ਇਹ ਅੰਦਰ ਰਹਿ ਰਿਹਾ ਸੀਗਾ।
ਜੀ।
ਪਰ ਸਾਨੂੰ ਇਹ ਗੱਲ ਨਹੀਂ ਸਮਝ ਆਈ ਕਿ ਇਹਦੇ ਰਿਸ਼ਤੇਦਾਰ ਇਹਨਾਂ ਨੂੰ ਆਪਸ ਵਿੱਚ ਕਿਉਂ ਨਹੀਂ ਮਿਲਾ ਰਹੇ ਸੀ, ਇਹਨੂੰ ਕਿਉਂ ਨਹੀਂ ਇੱਥੇ ਲੈ ਕੇ ਆਏ, ਕਿਉਂ ਇਹਨਾਂ ਨੂੰ ਨਸ਼ੇੜੀ ਘੋਸ਼ਿਤ ਕੀਤਾ ਹੋਇਆ ਸੀ।
आपके भाइयों ने आपकी ज़मीन जो है या पैसे, कितनी ज़मीन है, कितने पैसे, कितना सोना जो रखा हुआ,
हमारा मकान है एक बस, बाकी पैसे हैं, गोल्ड है हमारा।
कितने पैसे हैं, कितना गोल्ड?
हमारा है पंद्रह लाख रुपए है।
अच्छा, और गोल्ड?
हाँ, सोना दस तोले है।
ਦਸ ਤੋਲੇ ਸੋਨਾ। ਇਹ ਇਹੀ ਹੈ ਜਿਨ੍ਹਾਂ ਨਾਲ ਅਸੀਂ ਗੱਲ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। अच्छा, आपको पता आप पहले ऐसे थे? पता है आपको किसने की आपकी ऐसी हालत? The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਮਾਂ ਪੁੱਤ ਮੌਜੂਦ ਨੇ, ਜੋ ਕਿ ਦੇਖਣ ਨੂੰ ਤਾਂ ਬਿਲਕੁਲ ਸਹੀ ਲੱਗਦੇ ਆ, ਬਿਲਕੁਲ ਵੀ ਇਹ ਸਹੀ ਨਹੀਂ ਹੈਗੇ। ਆਪਣੇ ਘਰਦਿਆਂ ਦੇ ਵਜ੍ਹਾ ਨਾਲ ਅੱਜ ਇਹ ਇੱਕ ਆਸ਼ਰਮ ਦੇ ਵਿੱਚ ਬੈਠੇ ਨੇ। ਜੇ ਕਿ ਆਪਾਂ ਗੱਲ ਕਰੀਏ ਇਹਨਾਂ ਦੋਵਾਂ ਦੀ, ਇਹਨਾਂ ਨੂੰ ਜਿਹੜਾ ਆ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਇਹਨਾਂ ਨਾਲ ਅਤਿਆਚਾਰ ਕੀਤਾ ਗਿਆ ਤੇ ਇਹਨਾਂ ਨੂੰ ਇਕੱਲਾ ਜਿਹੜਾ ਘੋਸ਼ਿਤ ਕਰਕੇ ਇਹਨਾਂ ਦੀ ਪ੍ਰਾਪਰਟੀ ਜਿਹੜੀ ਹੜੱਪਣ ਦੇ ਲਈ ਇੱਕ ਆਸ਼ਰਮ ਦੇ ਵਿੱਚ ਛੱਡ ਦਿੱਤਾ ਗਿਆ। ਤੇ ਸਾਰੀ ਕਹਾਣੀ ਜਿਹੜੀ ਜਾਣਦੇ ਤਾਂ ਗੱਲ ਕਰਦੇ ਆ। ਸਰ, ਕੀ ਹੋਇਆ ਸੀਗਾ ਕਿ ਇੱਥੇ ਤੱਕ ਪਹੁੰਚੇ, ਕਿਹੜੀ ਕਹਾ ਕੀ ਕੀ ਹੋਇਆ, ਕੀ ਵਾਪਰਿਆ, ਇੱਕ ਵਾਰੀ ਦੱਸੋਗੇ?
ਇਹ ਨੀਲਮ ਗੁਪਤਾ ਜੀ ਨੇ ਸਾਡੇ ਕੋਲ ਇੱਕ ਸਾਲ ਪਹਿਲਾਂ ਆਸ਼ਰਮ ਵਿੱਚ ਇਹਨਾਂ ਦੀ ਭੈਣ, ਇਹਨਾਂ ਦਾ ਬ੍ਰਦਰ ਛੱਡ ਹਾਂ ਛੱਡਣ ਵਾਸਤੇ ਮਤਲਬ ਸਾਡੇ ਕੋਲ ਆਏ।
ਜੀ।
ਉਹ ਕਹਿੰਦੇ ਵੀ ਇਹ mentally ਅਪਸੈਟ ਹੈਗੀ ਹੈ ਤੇ ਇਹਦਾ ਕੋਈ ਨਹੀਂ ਹੈਗਾ, ਇਹਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ, ਇਹਦੇ ਬੇਟੇ ਦੀ ਡੈਥ ਹੋ ਚੁੱਕੀ ਹੈ ਤੇ ਇਹਨਾਂ ਨੂੰ ਸਾਡੇ ਕੋਲ ਛੱਡ ਕੇ ਚਲੇ ਗਏ।
ਹੂੰ। ਹੂੰ। ਜੀ। ਹੂੰ।
ਉਸ ਤੋਂ ਬਾਅਦ ਆਸ਼ਰਮ ਵਿੱਚ ਰਹਿੰਦੇ ਹੋਏ ਇਹਦਾ ਇਲਾਜ ਹੋਇਆ।
ਹੂੰ।
ਹੁਣ ਇਹ ਅੱਸੀ ਪਰਸੈਂਟ ਤੱਕ ਅਸੀਂ ਕਹਿ ਸਕਦੇ ਹਾਂ ਕਿ ਇਹ ਠੀਕ ਹੈਗੀ ਹੈ।
ਜੀ।
ਤੇ ਇੱਕ ਦਿਨ ਇਹ ਮੇਰੇ ਕੋਲ ਇੱਕ ਕਾਗਜ਼ ਲੈ ਕੇ ਆਈ ਕਿ ਆਹ ਮੇਰਾ ਹਿਸਾਬ ਕਿਤਾਬ ਹੈ, ਮੈਂ ਭਰਾਵਾਂ ਤੋਂ ਇੰਨੇ ਪੈਸੇ ਲੈਣੇ ਨੇ, ਇੰਨਾ ਸੋਨਾ ਲੈਣਾ, ਮੇਰਾ ਇੱਕ ਪੁੱਤਰ ਹੈ ਜੋ ਕਿ ਅੰਬਾਲੇ ਵਿੱਚ ਹੈ, ਉਹਨੂੰ ਆਸ਼ਰਮ ਵਿੱਚ ਮੈਨੂੰ ਮਿਲਾਓ ਜਾਂ ਮੈਨੂੰ ਉੱਥੇ ਛੱਡ ਆਓ ਜਾਂ ਉਸ ਨੂੰ ਇੱਥੇ ਲੈ ਕੇ ਆਓ।
ਹੂੰ। ਜੀ। ਹੂੰ। ਹੂੰ।
ਪਰ ਜਦ ਅਸੀਂ ਅਸੀਂ ਇਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਨਹੀਂ ਜੀ, ਇਹਨਾਂ ਦਾ ਤਾਂ ਇੱਕ ਹੀ ਪੁੱਤਰ ਸੀ ਜਿਹਦੀ ਮੌਤ ਹੋ ਚੁੱਕੀ ਹੈ।
ਹੂੰ। ਹੂੰ।
ਔਰ ਉਹਨਾਂ ਨੇ ਸਾਨੂੰ ਹੋਰ ਰਿਸ਼ਤੇਦਾਰਾਂ ਨਾਲ ਵੀ ਗੱਲ ਕਰਾਈ ਜੋ ਸ਼ਾਇਦ ਬਰਨਾਲਾ ਤੋਂ ਇਹਨਾਂ ਦੇ ਕੋਈ ਰਿਸ਼ਤੇਦਾਰ ਸੀਗੇ।
ਹੂੰ। ਅੱਛਾ।
ਉਹ ਵੀ ਕਹਿੰਦੇ ਨਹੀਂ ਜੀ, ਇਹ mentally ਅਪਸੈਟ ਹੈ, ਇਹਨੂੰ ਕੁਝ ਨਹੀਂ ਪਤਾ। ਇੱਕ ਹੀ ਬੇਟਾ ਸੀ ਜੋ ਕਿ ਜਿਹਦੀ ਕਿ ਡੈਥ ਹੋ ਚੁੱਕੀ ਹੈ। ਪਰ ਇਹਦੇ ਬਾਰ-ਬਾਰ ਕਹਿਣ ਦੇ ਉੱਤੇ ਅਸੀਂ ਆਪਣੀ ਟੀਮ ਅੰਬਾਲਾ ਭੇਜੀ ਤੇ ਜਾ ਕੇ ਦੇਖਿਆ ਇਹਨਾਂ ਦਾ ਬੇਟਾ ਅਭਿਨਵ ਗੁਪਤਾ, ਜੋ ਕਿ ਦੋ ਸਾਲਾਂ ਤੋਂ ਇੱਕ ਹੀ ਕਮਰੇ ਦੇ ਵਿੱਚ ਬੰਦ ਸੀ।
ਜੀ। ਅੱਛਾ
ਉੱਥੇ ਹੀ ਉਹਨੂੰ, ਹਾਂ, ਇਹਦੇ ਕੋਈ ਰਿਸ਼ਤੇਦਾਰ, ਚਾਚਾ ਸ਼ਾਇਦ ਸੀ, ਉਹ ਇਹਨਾਂ ਨੂੰ ਰੋਜ਼ ਰੋਟੀ ਅੰਦਰ ਸੁੱਟ ਕੇ ਚਲਾ ਜਾਂਦਾ ਸੀਗਾ। ਫਿਰ ਅਸੀਂ ਇਹਨਾਂ ਦੇ ਨਾਲ ਆ ਕੇ ਗੱਲ ਕੀਤੀ, ਬਈ ਉੱਥੇ ਤੇ ਬੇਟਾ ਹੈ। ਕਹਿੰਦੇ ਹੈ ਜੀ, ਪਰ ਉਹ ਮਰਿਆਂ ਬਰਾਬਰ ਹੀ ਹੈ, ਇੱਕ ਬੇਟਾ ਮਰ ਗਿਆ, ਇਹ ਬਹੁਤ ਜ਼ਿਆਦਾ ਨਸ਼ੇੜੀ ਹੈ, ਮਤਲਬ ਬੜਾ ਅਗਰੈਸਿਵ ਹੋ ਜਾਂਦਾ ਹੈ, ਤੁਸੀਂ ਇੱਥੇ ਲੈ ਆਉਂਗੇ ਤਾਂ ਤੁਹਾਨੂੰ ਮਾਰ ਦੇਗਾ, ਕਿਸੇ ਬੰਦੇ ਨੂੰ ਨੁਕਸਾਨ ਪਹੁੰਚਾਏਗਾ।
ਜੀ।
ਜਦ ਕਿ ਐਦਾਂ ਦੀ ਕੋਈ ਗੱਲ ਨਹੀਂ। ਸਾਨੂੰ ਅੱਜ ਤੱਕ ਇਹ ਨਹੀਂ ਸਮਝ ਆ ਰਹੀ ਵੀ ਉਹ ਇਸ ਨੂੰ ਮਰਿਆ ਹੋਇਆ ਕਿਉਂ ਘੋਸ਼ਿਤ ਕਰ ਰਹੇ ਸੀ।
ਅੱਛਾ, ਜਦੋਂ ਤੁਸੀਂ ਗਏ, ਇਹ ਤੁਸੀਂ ਇਹਨਾਂ ਕੋਲ ਗਏ, ਇਹਨਾਂ ਨੇ ਕੋਈ ਤੁਹਾਡੇ ਤੇ ਮਤਲਬ ਅਗਰੈਸਿਵ ਹੋ ਕੇ ਤੁਹਾਡੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਨਹੀਂ, ਸਾਡੀ ਟੀਮ ਨੇ ਇਹਨੂੰ ਕਮਰੇ ਦੇ ਵਿੱਚ ਬਾਹਰੋਂ ਜਿੱਦਾਂ ਵਿੰਡੋ ਦੇ ਵਿੱਚੋਂ ਦੇਖਿਆ, ਇਹਦੀ ਬਹੁਤ ਲੰਬੀ ਲੰਬੀ ਦਾੜ੍ਹੀ, ਮਤਲਬ ਇੱਕ ਜੰਗਲੀ ਜਾਨਵਰ ਦੀ ਤਰ੍ਹਾਂ ਇਹ ਅੰਦਰ ਰਹਿ ਰਿਹਾ ਸੀਗਾ।
ਜੀ।
ਪਰ ਸਾਨੂੰ ਜੋ ਦੱਸਿਆ ਗਿਆ ਸੀਗਾ, ਸਾਡੀ ਟੀਮ ਥੋੜ੍ਹਾ ਜਿਹਾ ਇਸ ਗੱਲ ਤੋਂ ਘਬਰਾ ਰਹੀ ਸੀਗੀ ਕਿ ਸ਼ਾਇਦ ਕੋਈ ਸਾਡੇ 'ਤੇ ਅਟੈਕ ਨਾ ਕਰੇ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਹੁਣ ਅਸੀਂ ਇਹਨਾਂ ਨੂੰ ਅੱਜ ਚਾਰ ਦਿਨ ਪਹਿਲਾਂ ਇੱਥੇ ਲੈ ਆਏ ਹਾਂ ਅਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਇਹਦਾ ਮਤਲਬ ਮੈਡੀਕਲ ਚੈੱਕਅਪ ਕਰਾਇਆ, ਸਾਰਾ ਕੁਝ ਠੀਕ ਹੈ, ਕੋਈ ਨਸ਼ਾ ਨਹੀਂ ਕਰਦਾ। ਪਰ ਸਾਨੂੰ ਇਹ ਗੱਲ ਨਹੀਂ ਸਮਝ ਆਈ ਕਿ ਇਹਦੇ ਰਿਸ਼ਤੇਦਾਰ ਇਹਨਾਂ ਨੂੰ ਆਪਸ ਵਿੱਚ ਕਿਉਂ ਨਹੀਂ ਮਿਲਾ ਰਹੇ ਸੀ, ਇਹਨੂੰ ਕਿਉਂ ਨਹੀਂ ਇੱਥੇ ਲੈ ਕੇ ਆਏ, ਕਿਉਂ ਇਹਨਾਂ ਨੂੰ ਨਸ਼ੇੜੀ ਘੋਸ਼ਿਤ ਕੀਤਾ ਹੋਇਆ ਸੀ, ਕਿਉਂ ਕਹਿ ਰਹੇ ਸੀ ਕਿ ਉਹ ਜੰਗਲੀ ਜਾਨਵਰ ਦੀ ਤਰ੍ਹਾਂ ਬਿਹੇਵ ਕਰਦਾ, ਜਦ ਕਿ ਤੁਹਾਡੇ ਸਾਹਮਣੇ ਆ, ਤੁਸੀਂ ਖੁਦ ਦੇਖ ਸਕਦੇ ਹੋ, ਐਦਾਂ ਦੀ ਕੋਈ ਗੱਲ ਨਹੀਂ ਹੈਗੀ।
ਬਿਲਕੁਲ। ਅੱਛਾ, ਨਾਲ ਦੇ ਨਾਲ ਆਪਾਂ ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। अच्छा, आपके भाइयों ने आपकी ज़मीन जो है या पैसे, कितनी ज़मीन है, कितने पैसे, कितना सोना जो रखा हुआ?
हमारा मकान है एक बस।
एक मकान है, और क्या है?
हाँ जी, बस मकान ही है एक, बाकी पैसे हैं, गोल्ड है हमारा।
कितने पैसे हैं, कितना गोल्ड है?
हमारा है पंद्रह लाख रुपए हैं।
अच्छा, और गोल्ड?
हाँ, सोना दस तोले है।
दस तोले सोना है।
हाँ जी।
अच्छा, भाइयों ने रखा हुआ है, हस्बैंड को क्या हुआ?
उनकी तो डेथ हो गई थी, वैसे ही हो गई थी बस।
कैसे डेथ होगी? याद आती है उनकी?
हैं?
याद आती है?
नहीं, ऐसी तो नहीं, वो भी नशेड़ी था वो तो।
वो भी नशेड़ी थे।
हम्म।
ਸੋ ਸਰ, ਹੁਣ ਮਤਲਬ ਕਿ ਥੋੜੇ ਮਤਲਬ ਸੈੱਟ ਨੇ ਕਿ ਕਿ ਹੁਣ ਵੀ mentally ਅਪਸੈਟ ਨੇ?
ਨਹੀਂ, ਹੁਣ ਇਹ ਕਹਿ ਸਕਦੇ ਹਾਂ ਜੀ ਅੱਸੀ ਪਰਸੈਂਟ ਇਹ ਠੀਕ ਨੇ। ਹੁਣ ਵੀ ਤੁਸੀਂ ਦੇਖਿਆ ਕਿਚਨ ਦੇ ਵਿੱਚ ਖਾਣਾ ਬਣਾ ਰਹੇ ਸੀ, ਉਹਨਾਂ ਦੀ ਹੈਲਪ ਕਰਾ ਰਹੇ ਸੀਗੇ ਅਤੇ ਆਪਣੇ ਬੇਟੇ ਦੇ ਨਾਲ ਹੀ ਕਮਰੇ 'ਚ ਰਹਿ ਰਹੇ ਨੇ ਜੀ, ਬਹੁਤ ਫਸਟ ਕਲਾਸ, ਪਰ ਠੀਕ ਨੇ, ਕਾਫੀ ਠੀਕ ਨੇ।
ਜੀ। ਹੂੰ
ਜਦੋਂ ਆਏ ਸੀ ਉਦੋਂ ਤਾਂ ਮਤਲਬ ਜਦੋਂ ਅਸੀਂ ਅੰਬਾਲੇ ਗਏ ਤੇ ਲੋਕ ਇਹ ਕਹਿ ਰਹੇ ਸੀ ਵੀ ਉਹ ਤਾਂ ਮਤਲਬ ਇੱਥੇ ਮਿਸਬਿਹੇਵ ਕਰਦੀ ਹੁੰਦੀ ਸੀ ਕਿਸੇ ਨਾਲ, ਮਤਲਬ ਦੇਖ ਕੇ ਤੇ ਰਿਸ਼ਤੇਦਾਰ ਵੀ, ਇਹਦੇ ਦਿਓਰ ਆਏ ਸੀਗੇ, ਦਰਾਣੀ ਆਈ ਸੀ ਮਿਲਣ ਵਾਸਤੇ, ਉਹ ਬੜੇ ਹੈਰਾਨ ਸੀ ਵੀ ਇਸ ਤਰ੍ਹਾਂ ਵੀ ਹੋ ਸਕਦਾ, ਇੰਨੀ ਠੀਕ ਹੋ ਸਕਦੀ ਹੈ, ਜਦ ਕਿ ਉੱਥੇ ਸਾਡੇ ਕੋਲ ਆਈ ਸੀ ਉਦੋਂ ਤਾਂ ਬਿਲਕੁਲ ਪਾਗਲਾਂ ਦੀ ਤਰ੍ਹਾਂ ਬਿਹੇਵ ਕਰਦੀ ਸੀ।
ਹੂੰ जी। तो अ, अ, जब आपके हस्बैंड की डेथ हो गई, आपको कैसे याद आया कि मेरा बेटा भी है एक?
हाँ, ये अकेला रहता था, मेरे को पता नहीं था।
अच्छा,
हाँ, मैं जब गई ना, जब अकेला ही रहता था ये घर में।
फिर कैसे गए जब आप उनके पास गए, कुछ कहा इन्होंने?
ना, कुछ नहीं कहा, कहते न, छोड़ जाएंगे, दस पंद्रह दिन तक।
हम्म।
फिर मेरा देवर आया था ना, दरानी आई थी, वो छोड़कर चले गए इसको।
अच्छा, अब आपके अपने पास ही रखोगे?
हाँ, और क्या करेंगे, और कहाँ जाएगा?
कितनी उम्र कितनी है इनकी?
इसकी हैगी सताई अठाईस साल की।
ਸਤਾਈ ਅਠਾਈ ਸਾਲ ਦੀ। ਨਾਲੇ ਨਾਲ ਆਪਾਂ ਕੋਸ਼ਿਸ਼ ਕਰਨ ਲੱਗੇ ਕਿ ਬੋਲਣਗੇ। ਹੈਲੋ।
ਹੈਲੋ।
ਕਿਵੇਂ ਹੋ?
ਠੀਕ।
ਠੀਕ ਹੈ। ਅੱਛਾ, ਤੁਹਾਨੂੰ ਪਤਾ ਤੁਹਾਨੂੰ ਦੋ ਸਾਲ ਤੱਕ ਇੱਕ ਕਮਰੇ ਦੇ ਅੰਦਰ ਬੰਦ ਕਰਕੇ ਰੱਖਿਆ ਗਿਆ, ਕਿਉਂ ਰੱਖਿਆ ਗਿਆ, ਯਾਦ ਆ ਕੁਝ? ਨਹੀਂ ਯਾਦ ਹੈ। ਕਿੰਨਾ ਨੇ ਬੰਦ ਕਰਕੇ ਰੱਖਿਆ ਸੀਗਾ? ਨਹੀਂ ਪਤਾ। ਅੱਛਾ, ਰੋਟੀ ਜਦੋਂ ਭੁੱਖ ਲੱਗਦੀ ਸੀ ਕਿੱਦਾਂ ਮਤਲਬ ਰੋਟੀ ਖਾਂਦੇ ਸੀਗੇ, ਕਿਹਨੂੰ ਬੁਲਾਉਂਦੇ ਸੀਗੇ? ਹੈਂ?
ਲੈ ਕੇ ਆਂਦਾ ਆ ਕੰਡੀਸ਼ਨ ਸੀ।
ਸੋ ਆ ਤੁਸੀਂ ਦੇਖ ਸਕਦੇ ਹੋ, ਇਹ ਇਹੀ ਹੈ ਜਿਨ੍ਹਾਂ ਨਾਲ ਅਸੀਂ ਗੱਲ ਕਰ ਰਹੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਸੇ ਹੁਣ ਦੇ ਅ, ਹੁਣ ਦੇ नाम क्या है आपका? अच्छा।
ਅਭਿਨਵ ਸਿੰਗਲਾ।
अभिनव सिंगला। अच्छा, इसमें ये कौन है, आप इसको जानते हो?
हम
कौन है ये?
अभी ना भी है ये।
ये अभिनव है?
हाँ जी, हाँ जी।
अच्छा, आपको पता है आप पहले ऐसे थे? पता है आपको किसने की आपकी ऐसी हालत? आप किसने की इनकी ऐसी हालत?
क्या पता, अकेला रहता था, अकेला रहता, पागल हो गया जी।
ਪਾਗਲ ਹੋ ਗਿਆ।
पागल हो गया।
ਸੋ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਵਾਲੇ ਅਭਿਨਵ ਦੀ ਜੇ ਆਪਾਂ ਗੱਲ ਕਰੀਏ, ਕੁਝ ਦੋ ਸਾਲਾਂ ਤੋਂ ਇੱਕ ਬੰਦੇ ਨੂੰ ਨਜਾਇਜ਼ ਹੀ ਜਿਹੜਾ ਪਾਗਲ ਕਰਕੇ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਇਸ ਤਰੀਕੇ ਦੀ ਉਹਦੀ ਜਿਹੜੀ ਹਾਲਤ ਹੈ ਕਰ ਦਿੱਤੀ ਗਈ ਸੀਗੀ। ਸੋ ਤੁਸੀਂ ਦੇਖ ਸਕਦੇ ਹੋ ਅ, ਕਿ ਇੱਕ ਇਨਸਾਨ ਨੂੰ ਕਿਸ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਜਾਨਵਰਾਂ ਵਾਲਾ ਸਲੂਕ ਜਿਹੜਾ ਕੀਤਾ ਗਿਆ। ਜਦੋਂ ਇਹਨਾਂ ਕੋਲ ਇਹਨਾਂ ਦੀ ਟੀਮ ਗਈ ਤਾਂ ਕਿਹਾ ਗਿਆ ਕਿ ਇਹ ਜਿਹੜੇ ਨੇ mentally ਅਪਸੈਟ ਨੇ, ਅਗਰੈਸਿਵ ਵੀ ਹੋ ਸਕਦੇ ਨੇ। ਕੀ ਕਹਿਣਾ ਚਾਹੋਗੇ ਇੱਦਾਂ ਦੇ ਲੋਕਾਂ ਬਾਰੇ ਜੋ ਕਿ ਆਪਣੇ ਹੀ ਪਰਿਵਾਰ ਨੂੰ ਜਿਹੜੇ ਆ ਪ੍ਰਾਪਰਟੀ ਦੇ ਲਈ, ਪੈਸਿਆਂ ਦੇ ਲਈ ਪਾਗਲ ਘੋਸ਼ਿਤ ਕਰ ਦਿੰਦੇ ਨੇ, ਘਰਾਂ ਦੇ ਵਿੱਚ ਬੰਦ ਕਰ ਦਿੱਤੇ ਕਰ ਦਿੰਦੇ ਨੇ, ਜਾਂ ਫਿਰ ਉਹਨਾਂ ਨੂੰ ਆਪਾਂ ਕਹਿ ਸਕਦੇ ਜਾਨਵਰ ਵਰਗਾ ਜਿਹੜਾ ਸਲੂਕ ਉਹਨਾਂ ਨਾਲ ਕਰਦੇ ਨੇ? ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. Video ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਬਣੇ ਰਹੋ।